ਇੱਕ ਸਿੱਖ ਸੀ ਗੁਰਾਂ ਦਾ ਪੂਰਾ, ਨਾਮ ਭਾਈ ਜਿਉਣਾ ਉਸ ਦਾ, ਕੰਮ ਕਰਦਾ, ਕੰਮ ਕਰਦਾ ਲੁਹਾਰਾਂ ਤਰਖਾਣਾ, ਚੁੰਨੇ ਪਿੰਡ ਵਿੱਚ ਵਸਦਾ। ਘਰ ਉਸ ਦੇ, ਘਰ ਉਸ ਦੇ ਬਿਧੀ ਚੰਦ ਪੁੱਜਿਆ, ਮਿਲੇ ਦੋਵੇਂ ਪਾ ਕੇ ਜੱਫੀਆਂ, ਧੋਤੇ ਚਰਨ, ਧੋਤੇ ਚਰਨ, ਛਕਾਇਆ ਜਲ ਪਾਣੀ, ਸੌਂ ਗਏ ਪਰਸਾਦਾ ਖਾਈ ਕੇ ਬਿਧੀ ਚੰਦ ਨੇ। ਬਿਧੀ ਚੰਦ ਨੇ ਸੁਣਾਈ ਗੱਲ ਸਾਰੀ, ਜਿਹੜੇ ਕੰਮ ਗੁਰਾਂ ਘੱਲਿਆ ਘਾਹੀ ਬਣ ਕੇ, ਘਾਹੀ ਬਣ ਕੇ ਕਿਲੇ ਵਿੱਚ ਪੁੱਜਣਾ, ਖੁਰਪਾ ਬਣਾ ਦੇ ਮਿੱਤਰਾ ਸਿਦਕੀ ਸਿੱਖ ਨੇ। ਸਿਦਕੀ ਸਿੱਖ ਨੇ ਪੱਟੀ ਭੱਠੀ ਨੂੰ ਵਿਖਾ ਕੇ, ਰਾਤੋਂ ਰਾਤ ਰੰਬਾ ਘੜਿਆ ਹੱਥ ਸਿੱਖ ਦੇ। ਸਿੱਖ ਦੇ ਫੜਾਇਆ ਲਾ ਕੇ ਦਸਤਾ, ਨਾਲੇ ਇੱਕ ਭੂਰੀ ਦੇ ਦਿੱਤੀ ਵੀ ਦਿਨ ਚੜ੍ਹਿਆ। ਦਿਨ ਚੜ੍ਹਿਆ ਇਸ਼ਨਾਨ ਪਾਣੀ ਕਰਕੇ, ਨਿਤਨੇਮ ਬਿਧੀ ਚੰਦੀਏ ਗੁਰਾਂ ਪਾਸ, ਗੁਰਾਂ ਪਾਸ ਅਰਦਾਸ ਗੁਜ਼ਾਰੀ, ਤੁਰ ਪਿਆ ਘਾਹ ਖੋਦਣ ਕੂਲਾ ਸਬਜ਼, ਕੂਲਾ ਸਬਜ਼ ਖੋਦ ਘਾਹ ਸਿੱਖ ਨੇ, ਭੂਰੀ ਵਿੱਚ ਪੰਡ ਬੰਨ੍ਹ ਲਈ ਚੁੱਕ ਸਿਰ ਤੇ, ਚੁੱਕ ਸਿਰ ਤੇ ਕਿਲੇ ਦੇ ਕੋਲ ਆ ਗਿਆ, ਬੂਹੇ ਅੱਗੇ ਰੱਖ ਬਹਿ ਗਿਆ ਸੋਹਣੇ ਘਾਹ ਤੇ। ਸੋਹਣੇ ਘਾਹ ਤੇ ਗਾਹਕ ਟੁੱਟ ਪੈ ਗਏ, ਦੂਣਾ ਚੌਣਾ ਮੁੱਲ ਦੱਸਦਾ ਵੇਚ ਪੱਗ ਦੇ। ਵੇਚ ਪੱਗ ਦੇ ਖੁੱਲ੍ਹੇ ਕੇਸ ਖਿੱਲਰੇ, ਵੇਖ ਲੋਕੀ ਤਾੜੀ ਮਾਰਦੇ, ਮੇਲਾ ਲੱਗਿਆ। ਮੇਲਾ ਲੱਗਿਆ ਦੁਆਲੇ ਸਿੱਖ ਦੇ, ਵੇਖੋ ਹੋਇਆ ਜੱਟ ਯਮਲਾ, ਯਮਲਾ। ਟਿੱਚਰਾਂ ਲਾਹੌਰੀ ਜਾਣਦੇ ਕਰ, ਹੋ ਟਿੱਚਰਾਂ ਲਾਹੌਰੀ ਕਰਦੇ ਜਾਣ ਕਮਲਾ, ਟਿੱਚਰਾਂ ਲਾਹੌਰੀ ਕਰਦੇ ਜਾਣ ਕਮਲਾ।